ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਸਕੱਤਰ ਸਿੰਘ, ਜਿਹੜੇ ਫਾਰਮ ਤੋਂ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਤੋਕੜ ਗੱਬਣ ਮੱਝ ਤੇ ਇੱਕ ਸੱਜਰ ਸੂਈ ਗਾਂ ਦਿਖਾਵਾਂਗੇ। ਡਿਟੇਲ ਇਹਨਾਂ ਦੋਵਾਂ ਪਸ਼ੂਆਂ ਨੂੰ ਦੋਸਤੋ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ ਦੋਸਤੋ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਦੋਸਤੋ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਆਪਾਂ ਇਹਨਾਂ ਦੋਵਾਂ ਪਸ਼ੂ ਦੀ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਬਾਈ ਠੀਕ ਠਾਕ ਹੋ?
ਵਧੀਆ ਵੀਰ ਜੀ ਵਧੀਆ, ਤੁਸੀਂ ਸੁਣਾਓ ਠੀਕ ਠਾਕ ਆ?
ਹਾਂ ਵਧੀਆ, ਚੱਲੀ ਜਾਂਦਾ ਵਧੀਆ ਕੰਮ ਕਰ।
ਹਾਂਜੀ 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 ਵਧੀਆ ਜੀ।
ਐਡਰੈਸ ਬੋਲ ਦਿਓ ਵੀਰ ਆਪਣੇ।
ਐਡਰੈਸ ਸੁਰ ਸਿੰਘ ਪਿੰਡ, ਪੱਤੀ ਮਾਣਾ ਦੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹਾਂਜੀ, ਹਾਂਜੀ, ਠੀਕ ਹੈ। ਫੋਨ ਨੰਬਰ ਸੁਣਾਓ ਦੱਸ
ਹਾਂਜੀ, ਫੋਨ ਨੰਬਰ ਅਠਾਸੀ ਸੱਤ ਇੱਕੀ ਸੌ ਉਨਾਸੀ।
ਨਾਮ ਦੱਸ ਦਿਓ ਵੀਰ।
ਨਾਮ ਸਕੱਤਰ ਸਿੰਘ ਹੈ।
ਅੱਛਾ ਸਕੱਤਰ ਵੀਰ, ਅੱਜ ਆਪਣੇ ਕੋਲ ਦੋ ਪਸ਼ੂ ਹਨ, ਇੱਕ ਗਾਂ ਤੇ ਇੱਕ ਮੱਝ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਤੇ ਸ਼ੁਰੂ ਕਰੀਏ ਮੱਝ ਤੋਂ, ਪਹਿਲਾਂ ਡਿਟੇਲ ਦੱਸੀ ਵੀਰਾਂ ਨੂੰ ਕਿ ਕਿੰਨਵਾਂ ਸੂਆ ਸੂਣੀ ਹੈ।
ਇਹ ਵੀਰ ਜੀ ਸੂਆ ਤੇ ਉਹ ਤੇ ਤੀਜਾ ਆਂਦੇ ਸੀ, ਚਲੋ ਆਪਾਂ ਚੌਥਾ ਹੀ ਲਾਈਏ ਕਿ ਵੀ ਜਿਹੜੀ ਕਿਸੇ ਨੇ ਗੱਲ ਕਹਿਣੀ ਉਹ ਆਪਾਂ ਪਹਿਲਾਂ ਕਹਿ ਦਈਏ।
ਅੱਛਾ ਜੀ, ਹਾਂਜੀ ਹਾਂਜੀ, ਮਤਲਬ ਜਾਣੀ ਕਿ ਤੀਜਾ ਸੂਆ ਸੂਈ ਹੈ, ਚੌਥੇ ਹਫ਼ਤੇ ਗੱਭਣੇ।
ਹਾਂਜੀ, ਤੇ ਚੌਥੇ ਵਾਸਤੇ ਗੱਭਣ ਆ।
ਅੱਛਾ ਜੀ, ਤੇ ਕਿੰਨੇ ਚਿਰ ਦੀ ਵੀਰ ਗੱਭਣੇ?
ਇਹ ਸਾਢੇ ਚੌਂ ਮਹੀਨਿਆਂ ਦੀ ਗੱਭਣ ਆ ਜੀ, ਪੰਜਾਂ ਦੀ ਚੈੱਕ ਪਾਸ ਆ ਜੀ।
ਚੈੱਕ ਪਾਸ ਹੈ ਆਪਣੀ? ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਬਾਕੀ ਮੱਝ ਬਹੁਤ ਵੱਡੀ ਆ, ਕੱਦ ਕਾਠ ਵੇਖੋ ਕਿੱਡਾ ਏ।
ਤੇ ਹੁਣ ਹਾਂਜੀ ਹਾਂਜੀ, ਤੇ ਦੁੱਧ ਕਿੰਨਾ ਤਿਆਰ ਹੁਣ?
ਹਾਂਜੀ, ਦੁੱਧ ਵਿੱਚ ਝੂਠ ਨਹੀਂ ਮਾਰਨਾ, ਜਿਹੜਾ ਪੂਰਾ ਮਿੰਤੀ ਵਾਲਾ ਪੰਜ ਕਿਲੋ ਆ।
ਪੰਜ ਕਿਲੋ ਦੋਵੇਂ ਟਾਈਮ ਮਿਲਦੀ ਹੈ?
ਹਾਂਜੀ, ਦੋਵੇਂ ਟਾਈਮ ਹੀ ਪਹਾੜੇ ਤੇ ਹੀ ਐਂ ਲਾ ਕੇ, ਭਾਵੇਂ ਮੈਂ ਤੇ ਰਾਤੀ ਟੀਕਾ ਲਾਇਆ ਲਿਆਣ ਕੇ, ਤੇ ਬਾਕੀ ਲੱਤ ਵੀ ਨਹੀਂ ਲਾਈ ਕਰਮ ਵਾਲੀ ਨੇ, ਉੱਥੇ ਪਹਾੜੇ ਤੇ ਚੋਈ।
ਪਹਾੜੇ ਤੇ ਮਿਲਦੀ ਹੈ ਜੀ? ਠੀਕ ਹੈ। ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਅੱਛਾ ਵੀਰ, ਤੋਰ ਕੇ ਦਿਖਾਈਏ ਇਹਨੂੰ।
ਲਓ ਜੀ।
ਦੋਸਤੋ ਤੀਜਾ ਸੂਆ ਸੂਈ ਆ ਤੇ ਚੌਥੇ ਸੂਏ ਆ ਤੇ ਦੋਸਤੋ ਗੱਭਣੇ ਆ, ਸਾਢੇ ਚਾਰ ਮਹੀਨੇ ਦੀ ਕਨਫਰਮ ਚੈੱਕ ਪਾਸ ਆ।
ਹਾਂਜੀ, ਮੱਝ ਦਾ ਹਾਂਜੀ ਹਾਂਜੀ ਕੱਦ ਵੇਖੋ ਮੱਝ ਦਾ ਕਿੱਡਾ
ਦੁੱਧ ਪੰਜ ਕਿਲੋ ਦੱਸਿਆ ਵੀਰ? ਦੁੱਧ ਦੋਸਤੋ ਪੰਜ ਕਿਲੋ ਤੇ ਕੱਦ ਕਾਠ ਮੈਂ ਤਾਂ ਪਿੱਠ ਪੁੜੇ ਦੀ ਚੜਾਈ, ਥਣਾਂ ਦੀ ਕੁਆਲਿਟੀ, ਹਰ ਇੱਕ ਚੀਜ਼ ਦੋਸਤੋ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਦੋਸਤੋ ਬਹੁਤ ਚੰਗਾ ਬਾਡੀ ਬਣਤਰ ਆ, ਬਹੁਤ ਵਧੀਆ ਸਟਰੈਚਰ ਹੈ ਮੱਝ ਦਾ। ਲੈ ਆ ਵੀਰ।
ਜਿਹੜੀ ਆ ਮਾਲੀ ਹੁੰਦਾ ਤੇ ਜਿੱਦਾਂ,
ਹਾਂਜੀ ਹਾਂਜੀ ਦੋਸਤੋ ਪੂਰੀ ਰਾਜੀ ਆ, ਪੂਰੀ ਜੰਮੀ ਪੜੀ ਹੈ ਜੀ।
ਪਰ ਸਿਰ ਮੂੰਹ ਦੀ ਬਹੁਤ ਸੋਹਣੀ।
ਥਣਾਂ ਦੀ ਦੋਸਤੋ ਚਾਰਾਂ ਥਣਾਂ ਦੀ ਸਪੇਸ ਆਪਸ ਵਿੱਚ ਕਾਫੀ ਹੈ। ਲਓ ਜੀ, ਬਾਕੀ ਥਣਾਂ ਦੀ ਕੁਆਲਿਟੀ ਕਰੋ ਚੈੱਕ ਜੀ। ਬਹੁਤ ਵਧੀਆ ਦੋਸਤੋ ਥਣ, ਚਾਰੇ ਥਣ ਗੈਪ 'ਚ ਕੋਈ ਫੋਟ ਛਾਂਗਣੀ ਨਾਲ ਚੈੱਕ ਕਰ ਸਕਦੇ ਹੋ। ਬਰੀਕ ਚਮੜੀ ਹੈ ਦੋਸਤੋ, ਬਿਲਕੁਲ ਸਿੰਗਲ ਹੱਡੀ ਦੀ ਮੱਝ ਹੈ, ਕਰੋ ਚੈੱਕ ਜੀ। ਫੇਸ ਕੁਆਲਿਟੀ ਦੀ ਚੈੱਕ ਕਰ ਲਓ। ਅੱਛਾ,
ਤੇਰਾਂ ਚੌਦਾਂ ਕਿਲੋ ਦੁੱਧ ਚੋਇਆ ਭਾਜੀ ਉਹਨਾਂ।
ਸੱਜਰ ਦਾ।
ਹਾਂਜੀ, ਸੱਜਰ ਦਾ।
ਠੀਕ ਹੈ ਜੀ।
ਬਾਕੀ ਤੁਹਾਨੂੰ ਵੇਖੋ ਕਿੱਡੀ ਮੱਝ ਤਗੜੀ, ਪਿੱਠ ਪੂਰਾ ਵੇਖੋ ਇਹਦਾ।
ਹਾਂਜੀ ਹਾਂਜੀ।
ਹਾਂਜੀ,
ਅੱਛਾ, ਤੇ ਵੀਰ ਮਤਲਬ ਕੋਈ ਭੂਰ ਛੱਟਾ ਕੋਈ ਕੋਈ ਥਣਾਂ ਦੀ ਵੱਧ ਘੱਟ ਗਿਆ?
ਮੈਂ ਨਾ ਚੋਣ ਚਾਣ ਤਾਂ ਇੱਕ ਨੰਬਰ ਆ ਜੀ।
ਠੀਕ ਹੈ ਜੀ। ਕਿੰਨਾ ਮੁੱਲ ਕਰਨਾ ਵੀਰ ਦਾ?
ਹਾਂਜੀ, ਕੋਈ ਇਹਦਾ ਮੁੱਲ ਕੋਈ ਪੈਂਹਠ ਨਹੀਂ, ਕੋਈ ਸੱਤਰ ਨਹੀਂ ਆ। ਇਹ ਦੋ, ਹਾਂਜੀ ਹਾਂਜੀ, ਇਹ ਮੈਂ ਨਾ ਇਹ ਵੀ ਸੇਲ ਵਾਲਾ ਕੰਮ ਹੀ ਕਰ ਦਈਏ ਇਹਦੇ, ਇਹ ਦੇ ਦਈਏ ਦੋ ਘੱਟ ਸੱਠ ਦੀ।
ਨਵੇਂ ਸਾਲ ਦਾ ਪਹਿਲੀ ਵੀਡੀਓ ਆਪਣੀ। ਹਾਂਜੀ ਹਾਂਜੀ ਹਾਂ, ਦੋ ਲੱਖ ਅਠਵੰਜਾ ਹਜ਼ਾਰ ਦੇ।
ਹਾਂਜੀ,
ਠੀਕ ਹੈ ਜੀ। ਉਹ ਚੋਂ ਮਾਨਤਾਨ ਹੋ ਜੂਗਾ।
ਥੋੜਾ ਬਹੁਤਾ ਹੀ ਹੋਊਗਾ ਹੁਣ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ, ਪਹਿਲਾਂ ਹੀ ਆਪਾਂ ਤੁਹਾਨੂੰ ਪਤਾ ਵੀ ਕਿੱਡੀ ਮੱਝ ਆ।
ਲਓ ਦੋਸਤੋ, ਸੱਠ ਹਜ਼ਾਰ ਰੁਪਇਆ ਡਿਮਾਂਡ ਰੱਖੀ ਗਈ ਹੈ ਤੇ ਅਠਵੰਜਾ ਹਜ਼ਾਰ ਰੁਪਏ ਦੇ ਵਿੱਚੋਂ ਵੀਰ ਕਹਿੰਦਾ ਮਾਨਤਾਨ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ ਤਾਂ ਮੌਕੇ ਤੇ ਜ਼ਰੂਰ ਹੋਊਗਾ। ਬਾਕੀ ਦੋਸਤੋ ਮੱਝ ਦਾ ਕੱਦ ਕਾਠ, ਪਿੱਠ ਪੁੜਾ, ਹਰ ਇੱਕ ਚੀਜ਼ ਚੈੱਕ ਕਰ ਲਓ। ਪੰਜ ਕਿਲੋ ਦੁੱਧ ਦੋਸਤੋ ਮੌਕੇ ਦਾ ਤਿਆਰ, ਸਾਢੇ ਚਾਰ ਤੋਂ ਪੰਜਾਂ ਮਹੀਨੇ ਦੀ ਗੱਭਣ ਚੈੱਕ ਪਾਸ ਹੈ ਵੀਰ ਕਹਿੰਦਾ। ਇਹਦੇ ਨਾਲ ਬੱਧੀ ਗਾਂ ਦੀ ਡਿਟੇਲ ਦੱਸੀ ਵੀਰ।
ਇਹ ਇਹਦੇ ਥੱਲੇ ਵੀਰ ਜੀ ਸੂਈ ਨੂੰ ਅੱਜ ਹੋ ਗਏ ਅੱਠ ਕੁ ਦਿਨ, ਮਗਰ ਬੱਚਾ ਏ।
ਅੱਛਾ ਜੀ। ਸੂਆ ਕਿੰਨਵਾਂ ਸੂਈ ਵੀਰ?
ਸੂਆ ਇਹਦਾ ਤੇ ਦੂਜਾ ਏ। ਹਾਂਜੀ, ਪਿਓਰ ਜਰਸੀ ਆ ਜੀ।
ਦੂਜਾ ਸੂਆ ਸੂਈ। ਠੀਕ ਹੈ ਜੀ।
ਹਾਂਜੀ
ਤੇ ਵੀਰ ਹੁਣ ਜਿਹੜਾ ਮੌਕੇ ਦਾ ਦੁੱਧ ਬੋਲੇ ਤੋਂ ਨਿਕਲ ਗਈ ਹੈ।
ਹਾਂਜੀ ਹਾਂਜੀ, ਜਿਹੜਾ ਹੁਣ ਦੁੱਧ ਆ, ਜਿਹੜਾ ਆਪਾਂ ਪੂਰਾ ਮਿੰਤੀ ਵਾਲਾ ਚੋਣਾ, ਬਾਰਾਂ ਕਿਲੋ ਦੁੱਧ ਆਣੇ ਦੇ ਨੈਟ ਤਿਆਰ ਆ ਜੀ।
ਹਾਂਜੀ, ਬਾਰਾਂ ਕਿਲੋ ਨੈਟ ਤਿਆਰ ਹੈ ਜੀ। ਠੀਕ ਹੈ ਜੀ। ਬੱਚਾ ਕੀ ਦਿੱਤਾ ਨੇ?
ਹਾਂਜੀ, ਮਗਰ ਬੱਚਾ ਜੀ।
ਠੀਕ ਹੈ ਜੀ। ਕੱਢੀਏ ਵੀਰ ਬਾਹਰ ਨੂੰ।
ਹਾਂਜੀ, ਆਵੇ ਡੈਬੀ ਹੁਣ ਕਰਮ ਵਾਲੀ ਮੇਲਾ ਡੈਬੀ ਮਾਰਨਾ ਹੋਣਾ।
ਮੈਲਾ ਦੋਸਤੋ ਆ ਜੇ ਪੂਛ ਤੇ ਲੱਗਾ ਜੀ।
ਇਹਦੇ ਉਤਰਾ ਪੰਦਰਾਂ ਕਿਲੋ ਦੀ ਆਸ ਵੀ ਹੁਣ ਕਰ ਦਾਂਗੇ। ਅਜੇ ਦਿਨੇ ਹੀ ਆਈ ਅਜੇ, ਅਜੇ ਵੰਡ ਵੁੰਡ ਵੀ ਨੀ ਵਿਚਾਰੀ ਨੂੰ ਪਾਇਆ ਕਿਤੇ ਮਸਲਾ।
ਠੀਕ ਹੈ, ਠੀਕ ਠੀਕ ਹੈ ਜੀ। ਠੀਕ ਹੈ ਜੀ। ਸੂਆ ਦੋਸਤੋ ਦੂਜਾ ਸੂਈ ਹੈ, ਕੱਦ ਕਾਠ ਗਾਂ ਦਾ ਹਰ ਇੱਕ ਚੀਜ਼ ਦੋਸਤੋ ਚੈੱਕ ਕਰ ਲਓ, ਬਿਲਕੁਲ ਸੀਲਸ ਲੱਗ ਗਿਆ ਜੀ। ਲਿੱਸਾਪਨ ਦੋਸਤੋ ਥੋੜਾ ਜਿਹਾ ਜ਼ਰੂਰ ਹੈ, ਪਰ ਆਰਡਰ ਜਿਹੜਾ ਬਾ ਕਮਾਲ ਤਿਆਰ ਕੀਤਾ ਨੇ। ਲੈ ਵੀਰ ਮੋੜ ਲੈ। ਸੂਆ ਦੋਸਤੋ ਦੂਜਾ, ਬਾਰਾਂ ਕਿਲੋ ਦੁੱਧ ਹੁਣ ਜਿਹੜਾ ਮੌਕੇ ਦਾ ਤਿਆਰ ਆ, ਸੱਜਰ ਸੂਈ ਆ। ਕੋਈ ਵੀਰ ਆਵੇ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਵੀ ਕਰ ਸਕਦਾ।
ਆ ਬਾਲਟੀ ਫੜਾਇਓ ਮਾੜੀ,
ਬਾਕੀ ਦੋਸਤੋ ਜਰਸੀ ਗਾਂ ਜਿਹੜੀ ਹੁੰਦੀ ਆ, ਇਹ ਇਹਨਾਂ ਦਾ ਕੱਦ ਕਾਠ ਇੰਨਾ ਕੁ ਹੁੰਦਾ ਜਿੰਨਾ ਕੁ ਪ੍ਰੋਪਰ ਹੈਗਾ। ਚਲੋ ਥੋੜਾ ਬੜਾ ਕਈਆਂ ਦਾ ਵੱਧ ਵੀ ਹੁੰਦਾ।
ਧਾਰਾਂ ਮਾਰ ਕੇ ਵਿਖਾਉਣੇ ਵੀਰਾਂ ਨੂੰ ਇੱਕ ਕਿਤੇ ਚੋਣ ਲੱਗਾ ਜੀ, ਏਦਾਂ ਕੋਈ ਹਿਸਾਬ ਨਹੀਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਬੱਚਾ ਲਾ ਕੇ ਧਾਰਾਂ ਮਾਰਨੀ ਕਿ ਜਾਂ ਉੱਦਾਂ ਹੀ? ਲਓ ਦੋਸਤੋ ਬੱਚਾ ਲਾਤਾ ਵੀਰ ਨੇ, ਧਾਰਾਂ ਧੂਰਾਂ ਮਾਰ ਕੇ ਤੁਹਾਨੂੰ ਕਹਿ ਤਸੱਲੀ ਕਰਵਾ ਦਿੰਦੇ ਤੁਹਾਡੀ।
ਅੱਛਾ ਵੀਰ, ਬਿਨਾਂ ਰੱਸੀ ਤੋਂ ਚੋਂਦੇ ਕਿ ਰੱਸੀ ਪਾ ਕੇ ਚੋਂਦੇ?
ਹਾਂਜੀ, ਇਸ ਤਰ੍ਹਾਂ ਹੀ ਐਡੀ ਸੀਲ ਸਲਾਹ ਕੇ ਕਰਮਾਂ ਵਾਲੀ ਲੱਤ ਵੀ ਨਹੀਂ ਲਾਉਂਦੀ ਤੇ।
ਰੱਸੀ ਤੋਂ ਬਿਨਾਂ ਚੋਂਦੇ ਹੈ ਨਾ? ਠੀਕ ਹੈ ਜੀ।
ਹਾਂਜੀ, ਭਾਵੇਂ ਪਾ ਵੀ ਲਈਏ ਵੰਗਾ ਜੀ।
ਚਲੋ ਉਹ ਤੇ ਅਗਲੇ ਦੀ ਇੱਛਾ ਨਾ, ਬੇਸ਼ੱਕ ਕੋਈ ਰੱਸੀ ਪਾ ਵੀ ਲਿਓ ਕਿ ਨਾ ਵੀ ਪਾਵੇ, ਕੋਈ ਗੱਲ ਨਹੀਂ।
ਹਾਂਜੀ।
ਲਓ ਦੋਸਤੋ, ਤੁਹਾਨੂੰ ਧਾਰਾਂ ਧੂਰਾਂ ਤਰ੍ਹਾਂ ਮਾਰ ਕੇ ਆਏ ਚੈੱਕ ਕਰਵਾ ਦਿੰਦੇ ਆ। ਕਰੋ ਜੀ ਚੈੱਕ।
ਇਹਦੇ ਚੋਣ ਤੇ ਕਿਹੜੀ ਹੋਣੀ ਨਾ ਮੋਗਾ ਲੱਗਾ ਦੇ ਵੇਖੋ।
ਲਓ ਜੀ ਦੋਸਤੋ, ਕਰੋ ਚੈੱਕ। ਮਗਰਲੇ ਥਣ ਵੀ ਮਾਰ ਦੀ ਦੋ ਤਰ੍ਹਾਂ। ਠੀਕ ਹੈ ਜੀ,
ਚੋਣ ਤੇ ਬਹੁਤਾ ਹੀ ਜ਼ਿਆਦਾ ਲੱਗਾ ਭਾਜੀ।
ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਚਵਾ ਕੇ ਤੁਹਾਨੂੰ ਵਿਖਾਤੀ ਹੈ। ਬਾਰਾਂ ਲੀਟਰ ਦੁੱਧ ਹੁਣ ਮੌਕੇ ਦਾ ਤਿਆਰ ਹੈ। ਜਿਹੜੇ ਵੀਰ ਨੇ ਖੜਨੀ ਹੈ, ਤਸੱਲੀ ਆਪਣੀ ਬੇਸ਼ੱਕ ਇੱਕ ਟਾਈਮ ਦੋ ਟਾਈਮ ਚੋ ਕੇ ਵੀ ਕਰ ਸਕਦਾ। ਕੀ ਮੁੱਲ ਕਰਦੇ ਵੀਰ ਦਾ?
ਵੀਰ ਜੀ, ਕੋਈ ਮੁੱਲ ਇਹਦਾ ਪੰਜਾਹ ਨਹੀਂ, ਕੋਈ ਪੰਤਾਲੀ ਨਹੀਂ।
ਹਾਂਜੀ,
ਹਾਂ ਨਾ, ਦੋ ਘੱਟ ਚਾਲੀ ਦੀ ਵੈੜ ਦੇਵਾਂਗੇ, ਅਠੱਤੀ ਦੀ।
ਅਠੱਤੀ ਹਜ਼ਾਰ ਦੇ। ਠੀਕ ਹੈ ਜੀ,
ਹਾਂਜੀ, ਇਹ ਨਵੇਂ ਸਾਲ ਕਰਕੇ ਐਤਕੀ ਵੀ ਕੰਮ ਗਿਫਟਾਂ ਵਾਲਾ ਹੀ ਕੀਤਾ ਏ, ਆਫਰ ਹੀ ਆਫਰ ਹੀ।
ਆਫਰ ਹੀ ਲਾਤੀਆਂ ਹੈਗੇ।
ਹਾਂਜੀ, ਤੇ ਮਾਲ ਵੀ।
ਠੀਕ ਹੈ ਜੀ। ਚਾਲੀ ਚਾਲੀ ਹਜ਼ਾਰ ਰੁਪਈਆ ਦੋਸਤੋ ਡਿਮਾਂਡ ਰੱਖੀ ਜੀ ਵੀਰ ਨੇ।
ਹਾਂਜੀ,
ਅਠੱਤੀ ਹਜ਼ਾਰ ਰੁਪਏ ਦੇ ਵਿੱਚੋਂ ਵੀਰ ਕਹਿੰਦਾ ਮਾਣ ਤਾਣ ਹੋਊਗਾ, ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ। ਇਹ ਵੀ ਦੋਸਤੋ ਨਵੇਂ ਸਾਲ ਦੇ ਤੋਹਫੇ ਆ ਦੋਵੇਂ, ਮੱਝ ਵੀ ਤੋਕੜ ਗੱਭਣੇ ਤੇ ਗਾਂ ਦੋਸਤੋ ਬਿਲਕੁਲ ਜਾਇਜ਼ ਰੇਟ ਦੇ ਵਿੱਚ। ਤੇ ਵੀਰ ਹੋਰ ਕੁਝ ਕਹਿਣਾ?
ਬਸ ਵੀਰ ਜੀ, ਬਾਕੀ ਇਹਨਾਂ ਵੀ ਮਾਲ ਚਲੋ ਆਪਣਾ ਮਿੰਟੋ ਮਿੰਟ ਵਿਕ ਜਾਂਦਾ ਏ।
ਠੀਕ ਹੈ,
ਇਸ ਤਰ੍ਹਾਂ ਹੀ ਤੁਹਾਨੂੰ ਪਤਾ ਆਪਣੇ ਬਹੁਤ ਭਾਅ ਵਧੀਆ ਏ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਇਹਨਾਂ ਵੀ ਪੰਦਰਾਂ ਸੋਲਾਂ ਕਿਲੋ ਵੈੜ ਜਰਸੀ ਚਵਾਊ ਦੁੱਧ।
ਚਲੋ ਉਹ ਤੇ ਅਗਲੇ ਦੀ ਸੇਵਾ ਨਾ, ਕੋਈ ਕਿੱਦਾਂ ਦੀ ਸੇਵਾ ਕਰਦਾ ਹੈ ਨਾ।
ਹਾਂਜੀ ਹਾਂਜੀ ਹਾਂਜੀ, ਬਾਕੀ ਚੋਣ ਚਾਣ ਤਾਂ ਐਂ ਕੁੜੀਆ ਮੋਗਾ ਜਿਵੇਂ ਮੱਛੀ ਮੋਟਰ ਹੁੰਦੀ ਆ ਦੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਕਿਉਂਕਿ ਆਪਾਂ ਤਾਂ ਚਲੋ ਅਗਲੇ ਨੂੰ ਦੇ ਦੇਣੀ, ਅਗਲੇ ਨੇ ਪੈਸੇ ਦਾ ਖੜਨੀ, ਅਗਲਾ ਸੇਵਾ ਕਰੇ ਜਿੱਦਾਂ ਦੀ ਉਹ ਜਿੱਦਾਂ ਦਾ ਕਰੂ।
ਹਾਂਜੀ ਹਾਂਜੀ ਹਾਂਜੀ, ਸੇਵਾ ਕਰੇ ਤੇ ਉਹਦੀ ਤੁਹਾਨੂੰ ਪਤਾ ਜਿੰਨਾ ਮਰਜ਼ੀ ਕਰ ਲੇ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ,
ਐਡਰੈਸ ਦੋਸਤੋ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਸਕੱਤਰ ਸਿੰਘ। ਫੋਨ ਨੰਬਰ ਵੀਰ ਇੱਕ ਵਾਰੀ ਫੇਰ ਬੋਲ ਦੇ ਆਪਣਾ।
ਅਠਾਸੀ ਸੱਤ ਇੱਕੀ ਸੌ ਉਨਾਸੀ।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।